ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕਰਕੇ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਦੂਜੇ ਪਾਸੇ ਜੇ ਗੱਲ ਕਰੀਏ ਕਿ ਸੁਜਾਨਪੁਰ ਦੇ ਵਿੱਚ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਜਾਇਜ਼ ਬ੍ਰਾਂਚਾਂ ਜਿਹੜੀਆਂ ਖੁੱਲੀਆਂ ਜਾ ਰਹੀਆਂ ਸ਼ਰਾਬ ਦੀਆਂ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਕੂਲ ਜ਼ੋਨ ਦਾ ਬੋਰਡ ਲੱਗਿਆ ਹੋਇਆ, ਤਾਂ ਬਿਲਕੁਲ ਸਾਹਮਣੇ ਇੱਥੇ ਇੱਕ ਠੇਕਾ ਖੋਲ ਦਿੱਤਾ ਗਿਆ ਤੇ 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 ਠੇਕਾ ਜਿਹੜਾ ਆ ਉਹ ਸਾਰੇ ਕਾਨੂੰਨਾਂ ਨੂੰ ਸਿੱਕੇ ਤੇ ਟੰਗ ਕੇ ਖੋਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਜਿਹੜਾ ਆ ਕਾਫੀ ਘਰ ਹੈਗੇ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਮਹਿਲਾਵਾਂ ਇੱਥੇ ਮੌਜੂਦ ਨੇ। ਸਾਹਮਣੇ ਬਿਲਕੁਲ ਠੇਕਾ ਖੁੱਲ ਚੁੱਕਿਆ ਔਰ ਸਥਾਨਕ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਇਸ ਦੇ ਪ੍ਰਤੀ ਰੋਸ ਪਾਇਆ ਜਾ ਰਿਹਾ। ਲੋਕਾਂ ਦਾ ਕਹਿਣਾ ਕਿ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਤੁਹਾਨੂੰ ਦੱਸ ਦਈਏ ਕਿ ਪੂਰਾ ਰਿਹਾਇਸ਼ੀ ਇਲਾਕਾ ਹੈਗਾ, ਤਾਂ ਉਹਦੇ ਬਿਲਕੁਲ ਸਾਹਮਣੇ ਜਿਹੜਾ ਇੱਕ ਠੇਕਾ ਇੱਥੇ ਖੋਲ ਦਿੱਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਹਾਤਾ ਵੀ ਖੁੱਲੇਗਾ ਔਰ ਇੱਥੇ ਬਦਮਾਸ਼ੀ ਟਾਈਪ ਲੋਕ ਵੀ ਇੱਥੇ ਆਣਗੇ। ਸਥਾਨਕ ਲੋਕਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਗਈ ਹੈ ਕਿ ਇਸ ਠੇਕੇ ਨੂੰ ਉੱਥੋਂ ਸ਼ਿਫਟ ਕੀਤਾ ਜਾਵੇ, ਕਿਉਂਕਿ ਇੱਥੇ ਸਾਹਮਣੇ ਹੀ ਬਿਲਕੁਲ ਪੰਜਾਹ ਮੀਟਰ ਦੂਰੀ ਤੇ ਇੱਕ ਸਕੂਲ ਵੀ ਹੈਗਾ। ਬੱਚਿਆਂ ਦੇ ਉੱਪਰ ਕਿੱਦਾਂ ਦਾ ਪ੍ਰਭਾਵ ਇਸ ਚੀਜ਼ ਦਾ ਪੈਂਦਾ ਹੈ, ਇਸ ਕਰਕੇ ਸਥਾਨਕ ਲੋਕਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਜਾ ਰਹੀ ਹੈ ਕਿ ਇਸ ਠੇਕੇ ਨੂੰ ਇੱਥੋਂ ਸ਼ਿਫਟ ਕੀਤਾ ਜਾਵੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਠੇਕੇ ਖੁੱਲਣ ਨੂੰ ਲੈ ਕੇ। ਭਾਜੀ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਜੋਨੀ ਹੈ।
ਇੱਥੇ ਠੇਕਾ ਖੁੱਲਿਆ ਹੈਗਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਰ, ਬਹੁਤ ਗਲਤ ਹੈ ਠੇਕਾ ਜੀ, ਇਹ ਠੇਕਾ ਨਹੀਂ ਖੋਲ੍ਹਣਾ ਚਾਹੀਦਾ। ਇੱਥੇ ਸਰ ਘਰ ਰਿਹਾਇਸ਼ੀ ਇਲਾਕਾ ਹੈਗਾ, ਨਾਲੇ ਦੋ ਸਕੂਲ ਹੈਗੇ ਆ ਤੇ ਲਾਗੇ ਬੱਚੇ ਬੁੱਚੇ ਲਾਗੇ ਦੁਕਾਨਾਂ ਹੈਗੀਆਂ ਸਾਰੀਆਂ, ਤੇ ਇਹ ਬਹੁਤ ਗਲਤ ਹੈ। ਜੇ ਨਹੀਂ ਚੁੱਕਿਆ ਗਿਆ ਇਹਨੂੰ ਤੇ ਅਸੀਂ ਡੀਸੀ ਦਫ਼ਤਰ ਜਾ ਕੇ ਧਰਨਾ ਲਾਵਾਂਗੇ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਠੇਕਾ ਜਿਹੜਾ ਖੁੱਲਿਆ?
ਭਾਈ, ਠੇਕਾ ਇਹ ਗਲਤ ਜਗ੍ਹਾ ਖੁੱਲਿਆ ਹੈ, ਸਾਡੇ ਘਰਾਂ ਦੇ ਸਾਰਿਆਂ ਸਾਹਮਣੇ ਤੇ ਖੁੱਲਿਆ। ਇੱਥੇ ਸਕੂਲ ਵੀ ਲੱਗ ਗਿਆ, ਸਕੂਲ ਜ਼ੋਨ ਦੇਖੋ ਸਾਹਮਣੇ ਸਕੂਲ ਜ਼ੋਨ ਦਾ ਬੋਰਡ ਲੱਗਿਆ ਹੋਇਆ ਤੇ ਤੇ ਇੱਥੇ ਸਕੂਲ ਵੀ ਬਹੁਤ ਲਾਗੇ ਆ, ਦੋ ਸਕੂਲ ਬਿਲਕੁਲ ਨੇੜੇ ਆ ਤੇ ਇੱਥੇ ਬੱਚਿਆਂ ਨੇ ਵੀ ਆਉਣਾ, ਜਨਾਨੀਆਂ ਨੇ ਵੀ ਇੱਥੇ ਕਰਨਾ ਮੁਹੱਲੇ ਦੇ ਵਿੱਚ। ਇੱਥੇ ਤੇ ਬਹੁਤ ਅਹ, ਲੋਕਾਂ ਨੇ ਸ਼ਰਾਬ ਪੀ ਕੇ ਇੱਦਾਂ ਕਰਨਾ, ਬਹੁਤ ਕਰਨਾ ਤੇ ਇੱਥੇ ਜਲਦੀ ਤੋਂ ਜਲਦੀ ਇੱਥੋਂ ਠੇਕਾ ਚੁੱਕਣਾ ਚਾ- ਚੁੱਕਿਆ ਜਾਣਾ ਚਾਹੀਦਾ।
ਜੀ ਮਾਤਾ, ਕੀ ਨਾਮ ਹੈ ਤੁਹਾਡਾ?
ਲੀਲੋ ਦੇਵੀ।
ਕਿਹੜਾ ਏਰੀਆ ਪੈਂਦਾ ਹੈ?
ਪ੍ਰੇਮ ਪ੍ਰੇਮ ਨਗਰ ਬੱਲਾ।
ਕੀ ਇਹ ਠੇਕਾ ਖੁੱਲਿਆ ਹੈਗਾ, ਸਹੀ ਹੈ ਜਾਂ ਗਲਤ ਹੈ ਜੀ?
ਹਾਂਜੀ। ਗਲਤ ਹੈ ਜੀ।
ਅੱਛਾ ਜੀ, ਤੇ
ਸਾਡੇ ਘਰ ਦੇ ਸਾਹਮਣੇ ਬਿਲਕੁਲ ਜੀ ਖੁੱਲਿਆ। ਹਾਂਜੀ।
ਕੀ ਕੀ ਲੱਗ ਗਿਆ ਇਹਦੇ?
ਇਹ ਨਹੀਂ ਖੁੱਲਣਾ ਚਾਹੀਦਾ। ਦੋ ਸਕੂਲ ਵੀ ਆ ਲੱਗੇ ਤੇ ਅਸੀਂ ਵੀ ਬ- ਘਰ ਤਿੰਨ ਚਾਰ ਜਿਹੜੇ ਸਾਹਮਣੇ ਬਿਲਕੁਲ ਠੇਕੇ ਦੇ, ਨਹੀਂ ਹੋਣਾ ਚਾਹੀਦਾ ਇੱਥੇ ਠੇਕਾ, ਚੁਕਾਉਣਾ ਚਾਹੀਦਾ ਫਟਾਫਟ ਹੀ। ਹਾਂਜੀ।
ਜੇਕਰ ਨਹੀਂ ਚੱਕਿਆ ਜਾਂਦਾ ਤਾਂ ਕੀ ਰਹੇਗੀ ਉਹਦੀ ਕਾਰਵਾਈ?
ਫਿਰ ਕੀ ਕਰ ਸਕਦੇ, ਜੋ ਵੀ ਸਰਕਾਰ ਕਰੇਗੀ ਉਹੀ ਕਰੇਗੀ, ਅਸੀਂ ਕਰ ਸਕਦੇ, ਇਹ ਤਾਂ ਕੁਛ ਨਹੀਂ ਕਰ ਸਕਦੇ। ਹਾਂ, ਫਿਰ ਧਰਨਾ ਲਾ ਲਾਂਗੇ, ਫਿਰ ਹੋਰ ਕੀ ਹੋਏਗਾ। ਹਾਂਜੀ।